ਰੱਬ ਨੇ ਮਾਂ ਪਿਓ ਤਾਂ ਖੋਹ ਲਏ ਸੀ, ਉਹ ਵੀ ਸਬਰ ਕਰ ਲਿਆ ਸੀ ਵੀ ਚੱਲ ਕੋਈ ਗੱਲ ਨਹੀਂ, ਮਾਂ ਪਿਓ ਕਿਹੜਾ ਸਦਾ ਹੀ ਬੈਠੇ ਰਹਿੰਦੇ ਨੇ। ਰੱਬ ਨੇ ਮੇਰਾ ਬੰਦਾ ਵੀ ਖੋਹ ਲਿਆ, ਮੁੜ ਕੇ ਫੇਰ ਪੇਕੀ ਆ ਕੇ ਬਹਿ ਗਈ। ਹੁਣ ਮੈਂ ਦੱਸ ਭਰਜਾਈਆਂ 'ਚ ਕਿਵੇਂ ਦਿਨ ਖੱਟੀਆਂ ਕਰੂੰ? ਐਡੇ ਮੇਰੇ ਮਾੜੇ ਲੇਖ ਲਿਖਤੇ ਰੱਬ ਨੇ ਵੀ ਫੇਰ ਫੇਰ ਮੈਨੂੰ ਨਰਕ 'ਚ ਸਿੱਟਤਾ। ਮਾਂ ਪਿਓ ਬਿਨਾਂ ਭਰਜਾਈਆਂ ਕਿੱਥੇ ਰਹਿਣ ਦਿੰਦੀਆਂ ਨੇ, ਦੋ ਦਿਨ ਨੀ ਧੀਆਂ ਨੂੰ ਰੱਖ ਸਕਦਾ ਕੋਈ। ਤੇ ਹੁਣ ਰੱਬ ਨੇ ਐਡਾ ਵਕਤ ਪਾਤਾ, ਪੇਕਿਆਂ ਤੋਂ ਬਿਨਾਂ ਧੀਆਂ ਜਾਣਗੀਆਂ ਵੀ ਕਿੱਥੇ? ਕੀ ਕਰਾਂ ਹੁਣ ਮੈਂ, ਕਿੱਧਰ ਨੂੰ ਜਾਵਾਂ?
ਦੀਦੀ, ਉਹ ਬੈਠੀ ਅੰਦਰ ਮਹਾਰਾਣੀ ਬਣੀ।
ਫਿਰ ਹੁਣ ਕੀ ਕਰੀਏ? ਰੱਬ ਨੇ ਤਾਂ ਆਪਣੇ ਉਹਦੇ ਤੇ ਵਕਤ ਥੋੜੀ ਪਾਇਆ, ਆਪਣੇ ਤੇ ਪਾਇਆ। ਜੇ ਕੋਈ ਕਹਿਣੇ ਆ ਤਾਂ ਕਹਿੰਦੇ ਭਰਾ ਨੂੰ ਦੱਸੂ।
ਅਗਲਾ ਕਹਿੰਦਾ, ਐਂ ਕਹਿੰਦੀਆਂ ਵੀ ਬਗਾਨੀਆਂ ਧੀਆਂ ਭਰਜਾਈਆਂ ਜਰਦੀਆਂ ਨਹੀਂ। ਲੋਕ ਵੀ ਐਂ ਕਹਿਣ ਲੱਗ ਜਾਂਦੇ ਆ ਵੀ ਧੀ ਆ ਕਿੱਥੇ ਜਾਵੇ ਭਈ, ਰੱਬ ਨੇ ਵਕਤ ਪਾਇਆ, ਵਕਤ ਤਾਂ ਮਾਂ ਪੇਕੇ ਕਢਾਉਂਦੇ ਹੁੰਦੇ ਆ।
ਪੇਕੇ ਤਾਂ ਕਢਾਉਂਦੇ ਹੁੰਦੇ ਨੇ, ਉਹਦਾ ਮਾਂ ਬਾਪ ਤਾਂ ਤੁਰ ਗਏ, ਹੁਣ ਵਕਤ ਤਾਂ ਆਪਣੇ ਤੇ ਪੈ ਗਿਆ। ਆਪਾਂ ਨੂੰ ਕਰਨਾ ਪਊ ਸਾਰਾ ਕੁਛ।
ਨਾ ਕਹਿ।
ਐ ਵੀ ਨਹੀਂ ਵੀ ਚੱਲ ਉੱਠ ਕੇ ਕੋਈ ਕੰਮ ਨੂੰ ਹੀ ਹੱਥ ਲਾ ਲੇ, ਹੈਂ? ਕੋਈ ਤਾਂ ਗੱਲ ਕੰਮ ਕਰੇ। ਹੁਣ ਹੈ, ਹੁਣ ਇਹ ਦੁੱਖ ਤਾਂ ਕਿਧਰੇ ਨਹੀਂ ਜਾਂਦਾ, ਹੁਣ ਸਾਰੀ ਉਮਰ ਨਾਲ।
ਫਿਰ ਦੀਦੀ, ਉਹ ਹੱਥ ਪੈਰ ਤਾਂ ਉਹਦੇ ਸਹੀ ਸਲਾਮਤ ਨੇ।
ਇਹ ਤਾਂ ਹੈਗਾ ਹੀ ਆ।
ਦੀਦੀ, ਮੇਰੇ 'ਚ ਤਾਂ ਭੈਣੇ ਇੰਨੀ ਪਹੁੰਚ ਨਹੀਂ ਹੈਗੀ, ਮੇਰੇ ਤਾਂ ਨਾ ਜਵਾਕਾਂ ਤੇ ਵੀ ਚਿੱਤ ਖਿੱਚਦਾ।
ਚਿੱਤ ਤਾਂ ਹੁਣ ਖਿੱਚਦਾ, ਹੁਣ ਕੀ ਕਰੀਏ?
ਉਹਦਾ ਕੀ ਕਰੀਏ ਹੁਣ ਆਪਾਂ, ਕੀ
ਘਰੋਂ ਤਾਂ ਨਹੀਂ ਕੱਢੀ ਜਾਂਦੀ, ਰੱਖਣੀ ਤਾਂ ਪਊਗੀ।
ਫਿਰ ਹੁਣ ਐਂ ਕਿਵੇਂ ਰੱਖਾਂਗੇ?
ਰੱਖਣ ਨੂੰ ਤਾਂ ਕੀ ਹੈ ਫਿਰ, ਹੁਣ ਕੰਮ ਲਾ ਧੰਦੇ ਕਹਿ ਕਹਿ ਕੇ ਲਾਵਾਂਗੇ ਆਪਾਂ ਉਹਨੂੰ ਵੀ ਭਾਈ ਕੰਮ ਕਰਿਆ ਕਰ। ਹੁਣ ਇੰਨੇ ਚ ਤਾਂ ਆਪਣੇ ਵਿੱਚ ਵੀ ਪਹੁੰਚ ਨਹੀਂ ਵੀ ਸਾਰਾ ਕੰਮ ਆਪਾਂ ਕਰ ਦਈਏ।
ਵਿਹਲੇ ਬੈਠਿਆਂ ਨੂੰ ਕਿੱਥੋਂ ਰੋਟੀਆਂ ਦਿੱਤੀਆਂ
ਕਿੱਥੇ ਨਾ, ਬੈਠੇ ਨੂੰ ਕਿੱਥੇ ਦਿੱਤੀਆਂ ਜਾਂਦੀਆਂ ਰੋਟੀਆਂ। ਜਾ ਤੂੰ ਕਹਿ ਉਹਨੂੰ।
ਕੀ ਕਹਿ ਦਾਂ?
ਕਹਿ ਉੱਠ ਕੇ ਕੰਮ ਲੱਗ ਜਾ ਕੋਈ।
ਐਂ ਕਹਿ ਦਿੰਦੀ ਆ, ਆਖੂੰ ਆਟਾ ਗੁੰਨ ਲੈ।
ਮੈਂ ਦੁੱਧ ਨੂੰ ਵਾਲੀ ਦੇਈ ਜਾਂਦੀ ਆ।
ਮੈਂ ਕਹਿੰਦੂ ਆਟਾ ਗੁੰਨ ਲੈ, ਦੀਦੀ ਦੁੱਧ ਨੂੰ ਵਾਲੀ ਦੇਈ ਜਾਂਦੀ ਆ।
ਹਾਂ, ਹਾਂ, ਹਾਂ।
ਜੇ ਆਖੇ ਲੱਗੂਗੀ ਤਾਂ ਕੀ ਪਤਾ ਆਊਗੀ ਕਿ ਨਾ।
ਆ ਜੂਗੀ।
ਜੇ ਨਾ ਆਈ ਫਿਰ ਤੁਸੀਂ ਕਿਹਾ ਆਇਓ।
ਕੋਈ ਨੀ।
ਫਿਰ ਮੇਰੇ ਤੇ ਗੁੱਸਾ ਕਰੂਗੀ ਵੀ ਮੇਰੇ ਤੇ ਇਹ ਬਾਤ ਪੈ ਗਈ, ਮੇਰੇ ਬਾਹਲਾ ਮੱਚਦੀ ਆ ਇਹ, ਜੇ ਰੱਬ ਨੇ ਵਕਤ ਪਾਇਆ ਭਰਜਾਈਆਂ ਵੀ ਬੈਰਨ ਬਣ ਗਈਆਂ, ਐਂ ਕਹਿ ਦੂਗੀ।
ਐਂ ਤਾਂ ਕਹਿ ਦੂਗੀ।
ਚੱਲ ਮੈਂ ਕਹਿ ਕੇ ਦੇਖ ਲਾਂਗੀ।
ਚੱਲ ਦੇਖ ਲੈ ਫਿਰ।
ਬੈਠੀ ਸੀ ਪਹਿਲਾਂ ਤਾਂ।
ਅੱਛਾ।
ਕਹਿ ਕੇ ਦੇਖ ਲਾਂਗੀ।
ਕਹਿ।
ਜਸ਼ਨ।
ਹਾਂਜੀ ਭਾਬੀ।
ਉਹ ਕਹਿੰਦੀ ਸੀ, ਮੈਂ ਕਿਹਾ ਦੀਦੀ ਤਾਂ ਦੁੱਧ ਨੂੰ ਵਾਲੀ ਦਵਾਈ ਜਾਂਦੀ ਹੈ ਭਾਈ, ਤੂੰ ਆਟਾ ਊਟਾ ਗੁੰਨ ਲੈਂਦੀ।
ਬਹਿ ਜਾ ਭਾਬੀ ਇੱਧਰ, ਇੱਧਰ ਬਹਿ ਜਾ।
ਕਹਿਣਾ ਤਾਂ ਭਾਬੀ ਚਾਹੀਦਾ ਨਹੀਂ, ਤੁਸੀਂ ਗੁੱਸਾ ਕਰੋਗੇ ਵੀ ਐਂ ਬੋਲਦੀ ਐ। ਦਿਨ ਤਾਂ ਹਜੇ ਚਾਰ ਹੋਏ ਨੇ, ਮੇਰਾ ਜੀ ਕਰਦਾ ਕੰਮਾਂ ਨੂੰ? ਮੇਰਾ ਕੀ ਪਤਾ ਮਨ ਕਿੰਨਾ ਕੁ ਔਖੀ ਹੈ, ਔਖਾ ਹੈ।
ਇਹ ਤਾਂ ਫਿਰ ਹੁਣ ਭਾਈ ਤੇਰਾ ਸਾਰੀ ਉਮਰ ਦਾ ਹੀ ਰਹੂਗਾ, ਮਰਿਆਂ ਦੇ ਨਾਲ ਤਾਂ ਮਰਿਆ ਨਹੀਂ ਜਾਂਦਾ। ਦੇਖ, ਕੰਮ ਤਾਂ ਜਸ਼ਨ ਤੈਨੂੰ ਕਰਨਾ ਪਊਗਾ।
ਭਾਬੀ, ਮੈਨੂੰ ਕਿਹੜਾ ਦੀਂਹਦਾ ਨਹੀਂ, ਹਜੇ ਮੇਰਾ ਅੰਦਰੋਂ ਵੀ ਚਿੱਤ ਠੀਕ ਹੋਵੇ। ਅੰਦਰੋਂ ਮੇਰਾ ਹਜੇ ਕੰਮਾਂ ਨੂੰ ਨਹੀਂ ਜੀ ਲੱਗਦਾ, ਮੈਨੂੰ ਕੁਛ ਨਹੀਂ ਚੰਗਾ ਲੱਗਦਾ ਗਾ। ਸੋਨੂੰ ਆਏਂ ਆ ਵੀ ਦੋ ਰੋਟੀਆਂ ਦੇਣੀਆਂ ਵੀ ਔਖੀਆਂ ਨੇ ਧੀ ਨੂੰ, ਤੇ ਜਦੋਂ ਮੇਰਾ ਚਿੱਤ ਠੀਕ ਹੋਇਆ, ਮੈਂ ਤੁਹਾਡੇ ਨਾਲ ਕੰਮ ਤਾਂ ਕਰਾਇਆ ਹੀ ਕਰੂੰਗੀ। ਤੁਸੀਂ ਤਾਂ ਐਂ ਕਰਦੇ ਹੋਗੇ, ਹਜੇ ਤਾਂ ਆਪਦਾ ਹੀ ਮੇਰਾ ਹੱਥ ਹੀ ਨਹੀਂ ਫੁਰਦਾ ਕੰਮਾਂ ਨੂੰ।
ਕਰਨਾ ਪੈਂਦਾ ਭਾਈ, ਸਭ ਨਾਲ ਹੀ ਹੁੰਦੀ ਹੈ, ਤੇਰੇ ਨਾਲੋਂ ਕਿਹੜਾ ਕੋਈ ਲਈ ਦੂਈ ਹੋਈ ਹੈ, ਦੁਨੀਆ ਨਾਲ ਹੀ ਹੋਈ ਹੈਗੀ। ਤੂੰ ਤਾਂ ਉਹੀ ਨਹੀਂ ਭਾਈ ਕੰਮ ਕਰਕੇ ਰਾਜੀ।
ਰੱਬ ਨੇ ਕਿਸਮਤ ਹੀ ਇਹੋ ਜਿਹੀ ਦਿੱਤੀ, ਤਾਂ ਮੈਨੂੰ ਇਹਨਾਂ ਨੇ ਵੀ ਝੱਲਣੀਆਂ ਪੈਣਗੀਆਂ। ਜਿਵੇਂ ਜੀ ਕਰਦਾ ਉਵੇਂ ਕਰਨਗੀਆਂ, ਮੇਰੇ ਕਿਹੜਾ ਜ਼ੋਰ ਹੈ। ਤਾਂ ਮਨ ਨੂੰ ਦੱਸਣ ਜੋਗਰੀ, ਫੇਰ ਕਹਿਣਗੀਆਂ ਸਾਡੇ ਘਰੇ ਲੜਾਈ ਪਵਾਉਂਦੀ ਹੈ। ਚੱਲ ਕੋਈ ਨਾ, ਉੱਠ ਕੇ ਗੁੰਨ ਲੈਂਦੀ ਆਟਾ, ਰੋਟੀ ਤਾਂ ਖਾਣੀ ਹੈ। ਬੈਠੇ। ਲੈ ਆਟਾ ਤਾਂ ਹੁਣ ਗੁੰਨ ਤਾ, ਢੱਕ ਦਾਂ। ਕਹਿਣਗੀਆਂ ਤਾਂ ਰੋਟੀ ਵੀ ਲੱਗ ਜੂ, ਹੋਰ ਕੀ ਹੈ। ਚਲ ਦੇਖਦੀ ਹਾਂ, ਜੇ ਬੈਠਣਗੇ ਤਾਂ ਬਹਿ ਜੂ, ਨਹੀਂ ਰੋਟੀ ਲੱਗ ਜੂ।
ਆ ਸਬਜ਼ੀ ਬਣਾ ਲਾਂਗੇ, ਸੁਬਹ ਬਣਾਉਣੀ ਹੈ?
ਹਾਂ।
ਉਹਨੂੰ ਫੜਾਇਆ, ਮਟਰ ਕੱਢ ਦੂਗੀ।
ਹਾਂ, ਮਟਰ ਕੱਢ ਦੂਗੀ।
ਤਿਆਰੀ ਕਰ।
ਬੈਠੀ ਕੀ ਕਰਦੀ ਹੈਗੀ?
ਤਿਆਰ ਕਰ।
ਲੈ ਜਸ਼ਨ, ਬੈਠੀ ਕੀ ਕਰਦੀ ਹੈਗੀ? ਤੇ ਆ ਮਟਰ ਕੱਢ ਲੈਨੇ ਆ।
ਲਿਆਓ ਭਾਬੀ।
ਉਹ ਨਾ ਜੀ ਲੱਗ ਜੂਗਾ। ਆ ਧਨੀਆ ਇੱਕ ਪਾਸੇ ਕਰ ਦਿਓ।
ਜੀ ਤਾਂ ਭਾਬੀ ਹਜੇ ਜੱਗ ਤੇ ਲੱਗਦਾ ਨਹੀਂ।
ਫਿਰ ਲੱਗਦਾ ਨਹੀਂ, ਫਿਰ ਹੁਣ ਕੀ ਕਰੀਏ?
ਰੱਬ ਨੇ ਐਡਾ ਵਕਤ ਪਾਤਾ।
ਵਕਤ ਤਾਂ ਪਾਇਆ।
ਨਹੀਂ ਚੰਗਾ ਲੱਗਦਾ ਦੁਨੀਆ ਤੇ।
ਲੈ, ਇਹਦੇ ਚ ਕੱਢ ਲੂ, ਕੱਢਣ ਨੂੰ ਹੈਗਾ ਭਾਂਡਾ?
ਧਨੀਆ ਵਾਸਤੇ ਦੇ ਦੇ ਕੋਈ ਭਾਂਡਾ।
ਪਲੇਟ ਲਿਆਵਾਂ?
ਹਾਂ। ਜੀ ਲੱਗ ਜੂਗਾ ਜਸ਼ਨ ਤੇਰਾ, ਤਾਂ ਮਟਰ ਲਿਆਂਦੇ ਮੈਂ ਤਾਂ।
ਚਲ ਕੋਈ ਨਾ ਭਾਬੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ। ਕੰਮ ਤਾਂ ਕਰਨੇ ਹੀ।
ਫਿਰ ਉਹ ਵੀ ਵਿਹਲੀ ਕੀ ਕਰਦੀ ਆ ਤੂੰ?
ਆ ਲੈ, ਇਹ ਚ ਕੱਢ ਦੋ। ਮੈਂ ਮਾੜਾ ਜਿਹਾ ਜਵਾਕ ਦੇਖ ਲਾਂ।
ਦੇਖ ਲੈ ਜਵਾਕ, ਦੇਖ ਲੈ ਤੂੰ। ਸਬਜ਼ੀ ਬਣਾ ਲਾਂਗੇ। ਹੋਰ।
ਭਾਬੀ, ਮੈਂ ਮਾੜਾ ਜਿਹਾ ਚਾਚੀ ਕੇ ਜਾ ਆਵਾਂ, ਮੇਰਾ ਨਾ ਜੀ ਜਿਹਾ ਨਹੀਂ ਲੱਗਦਾ।
ਐ ਤਾਂ ਜਾ ਆਉਂਦੀ, ਤੂੰ ਆਹ ਲਾਲ ਸੂਹਾ ਸ਼ਾਲ ਕਿਉਂ ਲੈਤਾ ਹੈਗਾ? ਇਹ ਸੋਹਣਾ ਨਹੀਂ ਤੇਰੇ ਤੇ, ਇਹ ਤੇ ਤੇਰੇ ਕਰਮਾਂ 'ਚ ਨਹੀਂ ਹੈਗਾ ਰੰਗ।
ਕੀ ਗੱਲ ਹੋ
ਹੈਂ, ਲੋਕ ਚਰਚਰ ਕਰਨਗੇ। ਚਾਚੇ ਕੇ ਜਾ ਆ, ਪਰ ਆਪਦਾ ਫਿੱਕਾ ਸ਼ਾਲ ਲੈ ਕੇ ਜਾ।
ਭਾਬੀ, ਮੈਨੂੰ ਨਾ ਠੰਡ ਜਿਹੀ ਲੱਗਦੀ ਸੀ, ਮੇਰਾ ਸਟਾਲ ਜਿਹਾ ਸੀਗਾ ਤੇ ਆਹ ਸੋਡਾ ਪਿਆ ਸੀ, ਮੈਂ ਭੁੱਲ ਕੇ ਹੀ ਚੱਕ ਲਿਆ। ਮੇਰੇ ਯਾਦ ਨਹੀਂ ਰਹੀ ਵੀ ਮੇਰੇ ਕਰਮਾਂ 'ਚ ਤਾਂ ਰੰਗ ਹੀ ਨਹੀਂ ਛੱਡਿਆ ਪਰਮਾਤਮਾ ਨੇ। ਮੈਂ ਕਿਹਾ ਕਿਹੜਾ ਇਹ ਸ਼ੌਂਕ ਵਜੋਂ ਲਿਆ ਭਾਬੀ, ਪਿਆ ਸੀ ਮੈਂ ਚੱਕ ਕੇ ਲੈ ਲਿਆ।
ਕੋਈ ਨੀ, ਤੂੰ ਆਪਦਾ ਫਿੱਕਾ ਸ਼ਾਲ ਲੈ ਲੈ ਤੇ ਜਾ ਆ, ਜਾ, ਮਨ ਹੋਰ ਹੋ ਜਾਂਦਾ ਹੈ।
ਸਾਡਾ ਨਾ ਗੁੱਸਾ ਨਾ ਕਰਿਆ ਕਰ ਬੀਬੀ ਨੰਦੇ, ਲੋਕਾਂ ਦਾ ਨੀ ਮੂੰਹ ਫੜ ਲੈਣਾ। ਲੋਕ ਕਹਿਣਗੇ ਕੱਲ ਆਹ ਗੱਲ ਹੋਈ, ਅੱਜ ਲੈ ਕੇ ਲਾਲ ਸ਼ਾਲ ਗਲੀਆਂ 'ਚ ਤੁਰੀ ਫਿਰਦੀ ਐ, ਅਸੀਂ ਤਾਂ ਤਾਂ ਕਹਿੰਦੇ ਆ। ਸਾਨੂੰ ਕਿਹੜਾ ਤੂੰ ਸਿੱਟੀ ਹੋਈ ਐ।
ਭਾਬੀ, ਜਿਹੜੇ ਦੁੱਖ ਨੇ ਉਹ ਤਾਂ ਅੰਦਰ ਹੀ ਨੇ, ਕੱਪੜੇ ਲੀੜੇ ਨਾਲ ਤਾਂ ਨਹੀਂ ਉਹ ਹੁੰਦਾ।
ਲੋਕ ਮਿਹਣੇ ਬਾਹਲੇ ਮਾਰਦੇ ਨੇ, ਲੋਕਾਂ ਦੀ ਕਿਹੜਾ ਅਸੀਂ ਜ਼ਬਾਨ ਫੜ ਲਾਂਗੇ, ਤਾਂ ਡਰਦੀਆਂ
ਜੇ ਇੱਕ ਵਾਰੀ ਤੇਰੇ ਭਰਾ ਨੂੰ ਕਿਸੇ ਨੇ ਕਹਿਤਾ, ਮਰਨ ਹੋ ਜੂ।
ਹਾਂ, ਵੀ ਤੁਹਾਡੀ ਭੈਣ ਲਾਲ ਸੂਪਾ ਲੈ ਲੈ ਕੇ ਲਾਲ ਸ਼ਾਲ ਗਲੀਆਂ 'ਚ ਤੁਰੀ ਫਿਰਦੀ ਐ, ਅਸੀਂ ਤਾਂ ਤਾਂ ਕਹਿੰਦੇ ਆ ਭਾਈ, ਤੇਰੀ ਮਰਜ਼ੀ ਐ।
ਕੋਈ ਨਾ ਭਾਬੀ, ਮੈਂ ਆਪਦਾ ਫਿੱਕਾ ਸ਼ਾਲ ਲੈ ਜਾਂਦੀ ਹਾਂ।
ਲੈ ਦੇਖ ਲੈ ਦੀਦੀ।
ਹਾਂ।
ਜੀ ਕਰਦਾ ਹੈ, ਅੰਦਰੋਂ ਜੀ ਕਰਦਾ ਹੋਊਗਾ ਬਣ ਠਣ ਕੇ ਨਿਕਲਣ ਨੂੰ।
ਹਾਂ, ਫਿਰ ਇਹਨੂੰ ਆਪ ਨੂੰ ਸ਼ਰਮ ਹੋਣੀ ਚਾਹੀਦੀ ਹੈ।
ਹੁਣ ਗੱਲ ਗੱਲ ਤੇ ਆਪਾਂ ਕਿੱਥੇ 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 ਸਮਝਾਵਾਂਗੇ, ਫਿਰ ਮਨ ਚ
ਕਿੱਥੇ ਕਿੱਥੇ ਟੋਕਾਂਗੇ ਨਾ ਆਪ ਨੂੰ ਵੀ ਸੰਗ ਆਉਣ ਲੱਗ ਜਾਂਦੀ ਹੈ ਕਹਿੰਦਿਆਂ ਨੂੰ, ਉਹਨੂੰ ਆਪ ਨੂੰ ਹੀ ਚਾਹੀਦਾ ਹੈ। ਲੈ ਮੂਰਤੀ, ਆਪਾਂ ਧਨੀਆ ਡੁੰਗੀਏ ਕੁੜੇ, ਬੈਠੀਆਂ, ਹੁਣ ਕਰੀ ਜਾਂਦੇ ਕੰਮ ਹੌਲੀ ਹੌਲੀ। ਉਹ ਫਿਰ ਜੇ ਆਪਾਂ ਨਾ ਕਰਾਂਗੇ, ਆਪੇ ਕਰੂਗੀ। ਜੇ ਆਪਾਂ ਮੂਹਰੇ ਮੂਹਰੇ ਕਰ ਦਿੰਨੇ ਆ ਕੰਮ, ਫਿਰ ਉਹ ਕਿਉਂ ਕਰੂਗੀ? ਧਨੀਆ ਡੁੰਗ ਲੈ।
ਝਾੜੂ ਕੱਢੀ ਜਾਂਦੀ ਆ। ਜਸ਼ਨ।
ਹਾਂਜੀ।
ਝਾੜੂ ਕੱਢ ਕੇ ਪੋਚਾ ਵੀ ਲਾ ਦੀਂ ਭੈਣ ਬਣ ਕੇ, ਚੰਗਾ? ਅਸੀਂ ਵੀ ਬਾਹਲਾ ਥੱਕੀਆਂ ਪਈਆਂ, ਮੇਰੇ ਤਾਂ ਨਾ ਬਾਹਲੇ ਗੋਡੇ ਗਿੱਟੇ ਦੁਖੀ ਜਾਂਦੇ ਆ, ਲੱਤਾਂ ਤੇ ਭਾਰ ਨਹੀਂ ਆਉਂਦਾ, ਪੈਰਾਂ ਤੇ, ਥੱਕ ਗਈ ਮੈਂ ਤਾਂ ਬਾਹਲੀ ਜ਼ਿਆਦੇ।
ਕੋਈ ਗੱਲ ਨਹੀਂ ਭਾਬੀ ਜੀ, ਲਾ ਦੂੰਗੀ।
ਕੰਮ ਹੀ ਬਾਹਲੇ ਰਹਿੰਦੇ ਨੇ, ਕੀ ਕਰੀਏ?
ਕੋਈ ਨਾ ਭਾਬੀ, ਲਾ
ਛੇਤੀ ਛੇਤੀ ਹੱਥ ਚਲਾ ਲੈ। ਪੋਚਾ ਲਾ ਕੇ ਫਿਰ ਚਾਹ ਦੀ ਘੁੱਟ ਬਣਾ ਦੇ ਸਾਡੇ ਦੋਨਾਂ ਵਾਸਤੇ, ਜੇ ਤੂੰ ਪੀਣੀ ਹੈ ਤਾਂ ਆਪਦੇ ਵਾਸਤੇ ਬਣਾ ਲਈਂ। ਨਾ, ਤੂੰ ਝਾੜੂ ਕੱਢ ਪਹਿਲਾਂ ਤਾਂ, ਪੋਚਾ ਲਾ ਦੇ।
ਫਿਰ ਇਹ ਵਿਚਾਲੇ ਪਿਆ ਰਹੂਗਾ ਕੰਮ, ਝਾੜੂ ਪੋਚੇ ਦਾ ਨਿਬੇੜ ਕੇ ਫਿਰ ਚਾਹ ਬਣਾ ਲਿਆਈਂ। ਹੋਰ ਅਸੀਂ ਪੀ ਲਾਂਗੇ, ਨਾਲੇ ਦਮ ਲੈ ਲਾਂਗੀਆਂ, 10 ਮਿੰਟ ਬਹਿ ਜਾਂਗੀਆਂ ਦੀਦੀ, ਜਿਉਂ ਤੜਕੇ ਦੀਆਂ ਉੱਠੀਆਂ ਐ, ਲੱਗੀਆਂ ਪਈਆਂ ਕੰਮ ਕਰਨ, ਮਿੰਟ ਬੈਠਣ ਦਾ ਵੀ ਟਾਈਮ ਨਹੀਂ ਲੱਗਦਾ।
ਕੰਮ ਹੀ ਨਹੀਂ ਨਿਬੜਦਾ।
ਇੱਕ ਗਵਾਂਢੀ ਉਹਦੀ ਆ ਜਾਂਦੇ ਨੇ, ਚਾਚੇ ਕੇ ਆ ਜਾਂਦੇ ਆ ਕਦੇ ਵੀ ਕੁੜੀ ਆਈ ਹੋਈ ਹੈ।
ਫਿਰ ਭਾਬੀ, ਮੈਂ ਝਾੜੂ ਪੋਚਾ ਤਾਂ ਕਰਿਆ ਹੀ, ਚਾਹ ਬਣਾ ਕੇ ਲਿਆਵਾਂ?
ਹਾਂ,
ਚਾਹ ਬਣਾ ਦੇ।
ਚੱਲ ਕੋਈ ਨਹੀਂ, ਬਣਾ।
ਜਸ਼ਨ।
ਹਾਂਜੀ।
ਭਾਂਡੇ ਲੈ ਜਾਂਦੀ।
ਲੈ ਜਾਂਦੀ ਆ ਭਾਬੀ।
ਇੱਥੇ ਬਹਿ ਜਾ, ਭਾਂਡੇ ਤਾਂ ਫੇਰ ਲੈ ਜੀਂ, ਗੱਲ ਸੁਣੀ, ਇੱਥੇ ਬਹਿ।
ਹਾਂਜੀ।
ਬੈਠੀ ਇੱਥੇ। ਦੀਦੀ ਕਹੋ, ਦੱਸੋ ਕੀ ਕਹਿੰਦੇ ਸੀ?
ਮੈਂ ਤਾਂ ਐਂ ਕਹਿੰਦੀ ਸੀ ਭੈਣੇ ਤੈਨੂੰ ਵੀ ਕੱਪੜੇ ਸਿਉਂ ਲਿਆ ਕਰ। ਹੈਂ?
ਭਾਬੀ, ਜੇ ਮੇਰੀ ਮਾਂ ਹੁੰਦੀ, ਮੈਨੂੰ ਇੰਨੇ ਕੁ ਚਿਰ ਚ ਕਹਿ ਦਿੰਦੀ ਵੀ ਤੂੰ ਕੱਪੜੇ ਸਿਉਂ ਲਿਆ ਕਰ?
ਅਸੀਂ ਤਾਂ ਤੇਰੇ ਜੀ ਲੱਗਣ ਦੇ ਮਾਰੀਆਂ ਕਹਿਣੀ ਆ। ਸਾਨੂੰ ਕਿਹੜਾ ਕੋਈ ਪੈਸੇ ਦਾ ਲਾਲਚ ਹੈ ਆਪਾਂ ਨੂੰ। ਸਾਨੂੰ ਤੇਰੀਆਂ ਦੋ ਰੋਟੀਆਂ ਦਾ ਨਹੀਂ ਦੁੱਖ ਹੈਗਾ ਵੀ ਦੋ ਰੋਟੀਆਂ ਨੇ। ਵੀ ਤੇਰਾ ਜੀ ਲੱਗ ਜਾ ਕਰੂਗਾ, ਟਾਈਮ ਲੰਘ ਜਾ ਕਰੂਗਾ ਤੇਰਾ।
ਜੇ 4 ਸਾਲ ਨਾ ਵਿਆਹੁੰਦੇ, ਫਿਰ ਕਿਹੜਾ ਆਪਾਂ ਇਹਨੂੰ ਰੋਟੀ ਨਾ ਰੋਟੀ ਤਾਂ ਆਪਾਂ ਦੇਣੀ ਹੈ, ਘਰ ਦੀ ਧੀ ਆਈ ਨਹੀਂ ਹੈਗਾ।
ਰੋਟੀ ਨਾ ਦਿੰਦੇ,
ਵੀ ਅਸੀਂ ਤਾਂ ਤੇਰੇ ਜੀ ਦੀ ਮਾਰੀ ਕਹਿਣੀ ਆ, ਮਨ ਹੋਰ ਹੋ ਜਾਂਦਾ ਬੰਦੇ ਦਾ ਕੰਮ ਹੀ ਲੱਗ ਕੇ।
ਕੰਮ ਮਤਲਬ
ਵਿਹਲਾ ਬੈਠਾ ਦੀਦੀ ਸੋਚੀ ਜਾਂਦਾ ਬੰਦਾ।
ਸੌ ਪਾਸੇ ਨਿਗਾਹ ਜਾਂਦੀ ਹੈ।
ਅਗਲਾ ਕਹਿੰਦਾ ਵਿਹਲੇ ਦਿਮਾਗ ਸ਼ੈਤਾਨ ਦਾ ਘਰ, ਕੰਮ ਕਰਾਂਗੇ ਭੁੱਲ ਜੂਗੀ। ਫਿਰ ਹੁਣ ਕੀ
ਸਾਰੇ ਊਈਂ ਲੱਗਦਾ ਭਾਬੀ ਜੀ, ਤੇ ਰੱਬ ਪਾਉਂਦਾ ਨਾ, ਉਹਨੂੰ ਪਤਾ ਹੁੰਦਾ ਵੀ ਉਹਦੇ ਅੰਦਰ ਅੰਦਰ ਕਿੰਨੇ ਕੁ ਦੁੱਖ ਹੈ, ਦੂਜਿਆਂ ਦੀਆਂ ਤਾਂ ਗੱਲਾਂ ਹੀ ਨੇ। ਮੇਰਾ ਤਾਂ ਮੰਜੇ 'ਚ ਉੱਠਣ ਨੂੰ ਜੀ ਨਹੀਂ ਕਰਦਾ, ਮੈਂ ਤਾਂ ਮਜਬੂਰੀ 'ਚ ਕਰਦੀ ਫਿਰਦੀ ਹਾਂ, ਹਜੇ ਤੁਸੀਂ ਮੈਥੋਂ ਕੱਪੜੇ ਭਾਲਦੇ ਹੋ।
ਚੰਗਾ, ਹੁਣ ਮਸ਼ੀਨ 'ਚ ਕੱਪੜੇ ਪਾ ਲੈ ਫਿਰ।
ਫਿਰ ਜੇ ਕੱਪੜੇ ਸਿਉਣੇ ਨਹੀਂ ਤਾਂ ਕੱਪੜੇ ਧੋ ਲੈ।
ਧੋ ਲੈ।
ਉਹ ਤਾਂ ਮਸ਼ੀਨ 'ਚ ਹੀ ਪਾਉਣੇ ਨੇ, ਉਹ ਮਸ਼ੀਨ 'ਚ।
ਤਾਂ ਤੂੰ ਮਸ਼ੀਨ 'ਚ ਪਾ ਲੈ, ਫਿਰ ਅਸੀਂ ਨਾਲ ਧਵਾ ਦਾਂਗੀਆਂ ਤੇਰੇ।
ਧਵਾ ਕੇ ਤਾਂ ਬੈਠੀ ਰਹਿ, ਆਪੇ ਧੋ ਦੇ।
ਕੋਈ ਨਾ ਭਾਬੀ, ਧੋ ਲੈ। ਹਾਂਜੀ, ਹਾਂਜੀ। ਹੋਰ ਕੀ ਕਰੀ ਜਾਂਦਾ ਭੋਲੂ ਜਿਹਾ? ਅੱਛਾ, ਚੌੜ ਕਰੀ ਜਾਂਦਾ। ਦੀਦੀ, ਬਾਹਲੀ ਚੌੜ ਕਰਦੇ ਨੇ ਹਨਾ ਜਵਾਕ ਵੀ ਤਾਂ। ਬਸ ਐਂ ਹੱਸ ਖੇਡ ਕੇ ਜ਼ਿੰਦਗੀ ਟੱਪ ਜਾਂਦੀ ਹੈ ਛੋਟੇ ਛੋਟੇ ਬੱਚਿਆਂ ਨਾਲ।
ਕਿੰਨੀ ਹੱਸ ਹੱਸ ਕੇ ਗੱਲਾਂ ਕਰੀ ਜਾਂਦੀ ਹੈ ਫੋਨ ਤੇ।
ਸਹੀ ਹੈ ਬਸ।
ਕਿਹਦਾ ਫੋਨ ਹੈ?
ਹਾਂਜੀ।
ਕਿਹਦਾ ਫੋਨ ਹੈ ਜਸ਼ਨ?
ਮੇਰੀ ਸਹੇਲੀ ਦਾ ਹੈ ਭਾਬੀ।
ਅੱਛਾ, ਮੈਂ ਕਿਹਾ ਹੱਸ ਹੱਸ ਕੇ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਐ?
ਦੀਦੀ, ਮੈਂ ਤੁਹਾਨੂੰ ਕਰਦੀ ਹਾਂ, ਠੀਕ ਹੈ?
ਹਾਂ।
ਹਾਂਜੀ।
ਹੱਸ ਹੱਸ ਕੇ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਐ, ਮੈਂ ਤਾਂ ਦੇਖਦੀ ਸੀ।
ਉਹ ਤਾਂ ਮੇਰੀ ਸਹੇਲੀ ਦੇ ਬੱਚੇ ਨੇਗੇ ਭਾਬੀ, ਜਦੋਂ ਕਹਿੰਦੀ ਨਾ ਵੀ ਨਿੱਕਾ ਜਿਹਾ ਛੋਟਾ ਜਿਹਾ, ਵੀ ਬਾਹਲੀ ਹਾਸੀ ਕਢਾਉਂਦਾ, ਵੀ ਇਹੋ ਜਿਹੀਆਂ ਗੱਲਾਂ ਕਰਦਾ, ਵੀ ਮੱਲੋ ਮੱਲੀ ਨਾ ਹਾਸੀ ਆਉਣ ਲੱਗ ਜਾਂਦੀ ਹੈ, ਵੀ ਛੋਟਾ ਜਿਹਾ ਵੀ ਇਹੋ ਜਿਹੀਆਂ ਹਰਕਤਾਂ ਕਰਦਾ। ਮੈਂ ਕਿਹਾ ਬੱਚੇ ਤਾਂ ਐਂ ਕਰਦੇ ਹੁੰਦੇ ਹੈਗੇ।
ਹਾਂ, ਹਾਂ।
ਵੀ ਚੱਲ ਜੀ ਲਵਾਈ ਰੱਖਦੇ ਨਿੱਕੇ ਨਿੱਕੇ ਬੱਚੇ ਹਨਾ, ਉਹਦੇ ਨਾਲ ਹੀ ਕਰਦੀ ਸੀ।
ਐਂ ਕਹਿੰਦੀ ਆ ਮੈਂ ਤਾਂ ਦੀਦੀ, ਲੋਕਾਂ ਦੀ ਸੋਚ ਘਟੀ ਐ। ਆਪਣੇ ਘਰੇ ਕਦੇ ਚਾਚੀ ਆ ਗਈ, ਕਦੇ ਤਾਈ ਆ ਗਈ, ਅਗਲਾ ਕਹਿ ਦੂ ਹੁਣ ਤਾਂ ਇਹਨਾਂ ਦੀ ਕੁੜੀ ਨੂੰ ਐਡਾ ਦੁੱਖ ਲੱਗਿਆ ਤੇ ਫੋਨ ਤੇ ਭੈਣੇ ਹੱਸ ਹੱਸ ਕੇ ਗੱਲਾਂ ਕਰਦੀ ਸੀ। ਚੱਲ ਆਪਾਂ ਨੂੰ ਤਾਂ ਪਤਾ ਵੀ ਇਹਦੀ ਸਹੇਲੀ ਦੇ ਬੱਚਿਆਂ ਦਾ ਫੋਨ ਐ। ਜੇ ਕਿਸੇ ਨੇ ਹੋਰ ਦੇਖ ਲਿਆ ਫਿਰ ਕੀ ਜਵਾਬ ਦੇਵਾਂਗੇ? ਅਗਲਾ ਸੌ ਸੌ ਗੱਲਾਂ ਬਣਾ ਲੈਂਦਾ ਹੈ। ਬਾਕੀ ਭੈਣੇ
ਗੱਲਾਂ ਤਾਂ ਬਣਾਉਂਦੇ ਹੀ ਐ, ਸਰੀਕਾ ਕਿਹਦਾ ਘੱਟ ਹੁੰਦਾ ਹੈ।
ਭਾਬੀ, ਊਂ ਇੱਕ ਗੱਲ ਹੈ ਵੀ ਜਦੋਂ ਸੋਨੂੰ ਹੀ ਐਂ ਲੱਗਦਾ ਵੀ ਹੱਸ ਹੱਸ ਕੇ ਗੱਲਾਂ ਕਰਦੀ ਹੈ, ਵੀ ਦੂਜਿਆਂ ਨੂੰ ਤਾਂ ਲੱਗਣਾ ਹੀ ਹੈ ਫਿਰ ਜਦੋਂ ਸੋਨੂੰ ਲੱਗਦਾ ਹੈ। ਆ ਤੁਸੀਂ ਲੈ ਦੁਬਾਰੇ ਬੈਕ ਕਾਲ ਕਰਕੇ ਦੇਖ ਲਓ ਮੇਰੀ ਸਹੇਲੀ ਨੂੰ।
ਮੈਂ ਤਾਂ ਐਂ ਹੀ ਪੁੱਛਿਆ ਸੀ, ਮੈਂ ਕਿਹਾ ਕਿਹਦੇ ਨਾਲ ਗੱਲਾਂ ਕਰਦੀ ਆ।
ਹੁਣ ਐਂ ਤਾਂ ਹੈ ਨਹੀਂ ਭਾਬੀ ਵੀ ਮੈਂ ਰੋ ਰੋ ਕੇ ਜ਼ਿੰਦਗੀ ਕੱਢਾਂ, ਮਾੜਾ ਮੋਟਾ ਤਾਂ ਆਪਾਂ ਬੱਚਿਆਂ ਦੀਆਂ ਗੱਲਾਂ ਤੇ ਤਾਂ ਹੱਸ ਹੀ ਪੈਂਦੇ ਆ। ਮੈਂ ਕਿਹੜਾ ਸਾਰਾ ਦਿਨ ਊਂ ਖਿੜਖਿੜ ਕਰਦੀ ਫਿਰਦੀ ਆ। ਨਿੱਕੇ ਬੱਚੇ ਤਾਂ ਮੱਲੋ ਮੱਲੀ ਹਾਸੀ ਕਢਾ ਦਿੰਦੇ ਨੇ। ਜਦੋਂ ਸੋਨੂੰ ਲੱਗਦਾ ਦੂਜਿਆਂ ਨੇ ਤਾਂ ਕਹਿਣਾ ਹੀ ਹੈ।
ਫਿਰ ਅਸੀਂ ਤਾਂ ਸਮਝਾਉਣੇ ਆ, ਤੂੰ ਗੁੱਸਾ ਨਾ ਮੰਨਿਆ ਕਰ।
ਲੈ ਤੁਸੀਂ ਗੱਲ ਕਰਕੇ ਦੇਖ ਲਓ ਮੇਰੀ।
ਮੈਂ ਗੱਲ ਕਿਵੇਂ ਕਰਨੀ ਹੈਗੀ? ਕਿਉਂ ਕਰਨੀ ਆ? ਐ ਨਹੀਂ ਕਰਦੀਆਂ ਹੈਗੀਆਂ।
ਮੈਨੂੰ ਉਹਨੇ ਨਾਲ ਨਹੀਂ ਨਾ ਚੱਕਿਆ, ਮੈਨੂੰ ਦੁੱਖ ਝੱਲਣ ਵਾਸਤੇ ਛੱਡ ਗਿਆ ਇਕੱਲੀ ਨੂੰ।
ਫਿਰ ਵਾਹੀ ਜਾਂਦੀ ਹੈ ਫਿਰ, ਹੈਂ?
ਹਾਂ ਭਾਬੀ, ਗੁੰਝਲਾਂ ਪਈਆਂ ਪਈਆਂ ਸੀ।
ਸੀਸੇ ਮੂਹਰੇ ਖੜ ਕੇ ਉਹ ਵੀ ਹੈ ਨਾ। ਹੁਣ ਭਾਈ ਗੁੱਤ ਕਰ ਲਈ ਹਾੜੇ, ਆ ਬੰਨੇ ਤੇਰੇ ਮੂਹਰੇ ਹੱਥ, ਸਿਰ ਤੇ ਲੈ ਲਈ ਚੁੰਨੀ। ਉਹ ਤਾਂ ਹਜੇ ਰਾਹ ਤੁਰਿਆ ਜਾਂਦਾ ਹੈ, ਸਾਨੂੰ ਲੋਕਾਂ ਤੋਂ ਆਉਂਦੀ ਹੈ ਸ਼ਰਮ। ਤੂੰ ਤਾਂ ਆਪਦੇ ਸ਼ੌਂਕ ਪੂਰੇ ਕਰਦੀ ਐ, ਚੰਗਾ ਖਾਣ ਪਹਿਨਦੀ ਐ, ਚੰਗੇ ਸਿਰ ਵਾਹ ਲੈਨੀ ਐ, ਤੁਰੀ ਫਿਰਦੀ ਐ, ਪਰ ਲੋਕ ਤਾਂ ਕਹਿੰਦੇ ਐ ਵੀ ਕੱਲ ਪ੍ਰਾਹੁਣਾ ਮੁੱਕਿਆ ਗਿਆ, ਅੱਜ ਕੁੜੀ ਕੀ ਲੱਛਣ ਕਰਦੀ ਫਿਰਦੀ ਐ। ਤੈਨੂੰ ਤਾਂ ਭਾਈ ਸ਼ਰਮ ਨਹੀਂ ਆਉਂਦੀ ਹੋਣੀ, ਸਾਨੂੰ ਸ਼ਰਮ ਆਉਂਦੀ ਐ ਜਦੋਂ ਅਸੀਂ ਲੋਕਾਂ ਦੀਆਂ ਗੱਲਾਂ ਸੁਣਦੇ ਆਂ।
ਭਾਬੀ, ਮੇਰੀ ਵੀ ਗੱਲ ਸੁਣ ਲਓ, ਜੇ ਬੰਦਾ ਮੁੱਕ ਜੇ ਫਿਰ ਗੁੱਤ ਕਰਦਾ ਨਹੀਂ ਅਗਲਾ, ਸਿਰ ਵਾਹੁੰਦੇ ਨਹੀਂ, ਫਿਰ ਸਿਰ ਵਾਹੁਣਾ ਛੱਡ ਦਿੰਦੀਆਂ ਕੁੜੀਆਂ।
ਸੀਸੇ ਮੂਹਰੇ ਨਹੀਂ ਖੜਦੀਆਂ ਹੁੰਦੀਆਂ ਭਾਈ, ਮੈਂ ਤਾਂ ਤੈਨੂੰ ਤਾਂ ਕਹਿੰਦੀ ਐ, ਵਿਚਾਰ ਹੁੰਦੀ ਐ ਇਸ ਗੱਲਾਂ ਦੀ।
ਸ਼ੀਸ਼ੇ ਮੂਹਰੇ ਖੜ ਕੇ ਭਾਬੀ ਕਰਨੀ ਤਾਂ ਮੈਂ ਗੁੱਤ ਹੀ ਸੀ, ਫਿਰ ਕੀ ਹੋ ਗਿਆ? ਚੱਲ ਮੈਂ ਕਿਹੜਾ ਮੇਕਅਪ ਕਰਨਾ ਸ਼ੀਸ਼ੇ ਮੂਹਰੇ ਖੜ ਕੇ, ਮੈਂ ਤਾਂ ਗੁੱਤ ਕਰਦੀ ਸੀ।
ਚੱਲ ਭਾਈ, ਤੂੰ ਤਾਂ ਹਰ ਇੱਕ ਗੱਲ ਦਾ ਗੁੱਸਾ ਕਰਦੀ ਐ, ਮੈਂ ਤਾਂ ਤੈਨੂੰ ਕਹਿੰਦੀ ਹੋਈ ਨਹੀਂ।
ਦੇਖੋ ਭਾਬੀ, ਹੁਣ ਤੱਕ ਤਾਂ ਨਾ ਮੈਂ ਵੀਰੇ ਨੂੰ ਦੱਸਿਆ ਨਹੀਂ ਸੀ, ਪਰ ਹੁਣ ਮੈਂ ਨਾ ਵੀਰੇ ਵਰਗਿਆਂ ਨੂੰ ਦੱਸੂ, ਤੁਹਾਨੂੰ ਫੇਰ ਪਤਾ ਲੱਗੂ ਵੀ ਧੀ ਭੈਣ ਨੂੰ ਕਿਵੇਂ ਤੰਗ ਕਰਦੇ ਹੁੰਦੇ ਆ। ਤੁਸੀਂ ਤਾਂ ਜਮੀ ਮੇਰਾ ਜਿਉਣਾ ਦੁੱਭਰ ਕਰਤਾ, ਜਮੀ ਦੇਖਦੀਆਂ ਵੀ ਇਹਦਾ ਮਨ ਔਖਾ ਹੈ, ਵੀਰੇ ਵਰਗੇ ਦੱਸਣਗੇ ਤੁਹਾਨੂੰ। ਮੈਂ ਬਥੇਰਾ ਚਿਰ ਚੁੱਪ ਰਹੀ।
ਸਮਝਾ ਲੈ, ਸਮਝਾ ਲੈ।
ਤੁਸੀਂ ਤਾਂ ਜਿਉਣਾ ਹੀ ਦੁੱਭਰ ਕਰਤਾ ਮੇਰਾ।
ਸਮਝਾ ਲੈ ਇਹਨੂੰ। ਹਾਂ, ਸਿਆਪਾ ਹੀ ਪਾ ਲਿਆ ਗਲ 'ਚ
ਕਹਿ ਕੀ ਦਿੱਤਾ ਆਪਾਂ ਨੂੰ, ਕਿਹਾ ਹੀ ਨਹੀਂ ਕੁਛ ਆਪਾਂ ਤਾਂ।
ਜੇ ਉਹਨਾਂ ਨੂੰ ਪਤਾ ਲੱਗ ਗਿਆ, ਆਪਣੀਆਂ ਤਾਂ ਗੁੱਤਨੀਆਂ ਪੱਟ ਦੇਣਗੇ।
ਹੁਣ ਕੀ ਕਰਾਂ ਭੈਣੇ?
ਕਰੀਏ?
ਤੂੰ ਬਰਿਆ ਲੈ।
ਮਨਾ ਲੈ।
ਹੈਂ, ਬਰਿਆ ਲੈ, ਤੂੰ ਮਗਰ ਜਾ।
ਹਾਂ। ਕੀ ਕਰਦੀ ਆਂ?
ਪਾਣੀ ਪੀਨੀ ਆ ਭਾਬੀ, ਆ ਦੇਖ ਲਓ।
ਐ ਨਹੀਂ ਦੇਖਣ ਨੂੰ ਤੇ ਤੂੰ ਭਾਵੇਂ ਦੁੱਧ ਪੀ ਲੈ, ਤੇਰਾ ਘਰ ਹੈ। ਠੰਡੇ ਨੂੰ ਜੀ ਕਰਦਾ, ਠੰਡਾ ਮੰਗਵਾ ਦਿੰਦੇ ਆ।
ਮੈਨੂੰ ਪਤਾ ਹੀ ਹੈ ਭਾਬੀ, ਤੁਸੀਂ ਆਏ ਆਈਆਂ ਵੀ ਪਤਾ ਨਹੀਂ ਰਸੋਈ 'ਚ ਕੀ ਪੀਂਦੀ ਹੈ, ਲੈ ਪਾਣੀ।
ਨਾ, ਨਾ।
ਨਾ, ਸਾਡੇ ਕੰਨੀ ਦੇਖ ਲੈ, ਆਹ ਦੁੱਧ ਧਰਿਆ ਪਿਆ ਗਰਮ, ਦੁੱਧ ਪਾ ਕੇ ਦੇ ਦਿੰਦੇ ਆ। ਦੁੱਧ ਪੀਣਾ?
ਠੰਡਾ ਠੰਡਾ ਦਿੰਦੇ ਆ।
ਭਾਬੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ, ਮੈਨੂੰ ਜਿਉਣ ਦੇ ਦਿਓ, ਮੈਨੂੰ ਦਿਨ ਕਟੀਆਂ ਕਰਨ ਦੇ ਦਿਓ ਆਪਦੇ ਘਰੇ। ਮੈਨੂੰ ਤਾਂ ਦੁੱਧਾਂ ਦੀ ਲੋੜ ਨਹੀਂ, ਮੈਂ ਤਾਂ ਦੋ ਟੁਕੜੇ ਦੇ ਦਿਆ ਕਰੂੰ, ਮੈਂ ਕੰਮ ਕਰ ਲਿਆ ਕਰੂੰਗੀ, ਮੈਨੂੰ ਬਸ ਤੰਗ ਨਾ ਕਰਿਆ।
ਤੰਗ ਨਹੀਂ ਕਰਦੇ ਭੈਣੇ, ਤੂੰ ਵੀ ਸਾਡੀਆਂ ਭੈਣਾਂ ਵਰਗੀ ਐ, ਅਸੀਂ ਤਾਂ ਕੋਈ
ਅਸੀਂ ਤਾਂ ਤੈਨੂੰ ਸਮਝਾਉਂਦੇ ਸੀ, ਲੋਕਾਂ ਦੀਆਂ ਗੱਲਾਂ ਸੁਣ ਕੇ, ਲੋਕ ਗੱਲਾਂ ਕਰਦੇ ਨੇ, ਸਾਨੂੰ ਤਾਂ ਕੋਈ ਨਹੀਂ।
ਕੋਈ ਐਵੇਂ ਨਾ ਗੱਲ ਬਣਾ।
ਇਹਨੂੰ ਬਾਜ਼ਾਰ ਲੈ ਜਾ, ਦੋ ਸੂਟ ਦਵਾ ਲਿਆ ਦੀਦੀ।
ਚੱਲ ਆਪਾਂ।
ਹੋਰ।
ਲੈਣੀ ਨਹੀਂ ਆਪਾਂ।
ਜਾ ਲੈ ਜਾ।
ਆਪਾਂ ਚੱਲੀਏ।
ਹਾਂ।
ਮੈਂ ਤਾਂ ਆ ਜਾ।
ਚੁੱਪ ਕਰ ਜਾ। ਹਾਂ, ਬਾਹਲੀ ਸਿਆਣੀ ਹੈ ਸਾਡੀ ਤਾਂ ਨਣਦ ਭੈਣੇ, ਅਸੀਂ ਨਹੀਂ ਹੁਣ ਦੀਦੀ, ਹੁਣ ਕਿਸੇ ਦੇ ਗੱਲਾਂ 'ਚ ਨਾ ਹਾਂ, ਲੋਕ ਤਾਂ ਬਾਹਲਾ ਕੁਛ ਕਹਿੰਦੇ ਆ, ਆਪਾਂ ਲੋਕਾਂ ਮਗਰ ਲੱਗ ਕੇ ਆਪਦੀ ਧੀ ਤਾਂ ਨਹੀਂ ਮਾਰਨੀ ਸਾਰਾ ਦਿਨ ਤੁੰਨ ਤੁੰਨ ਕੇ।
ਗੱਲਾਂ 'ਚ ਨਹੀਂ ਆਉਂਦੇ ਹੈਗੇ।
ਚੁੱਪ ਕਰ।
ਚੱਲ ਆ ਜਾ, ਬਾਜ਼ਾਰ ਚੱਲੀਏ।
ਜਾ ਬਾਜ਼ਾਰ ਲੈ ਜਾ, ਦੋ ਸੂਟ ਦਵਾ ਲਿਆ।
ਨਹੀਂ ਭਾਬੀ, ਮੈਂ ਜਾਣਾ ਨਹੀਂ।
ਕੋਈ ਨਹੀਂ, ਕੋਈ ਨਹੀਂ।
ਚੱਲ ਤਾਂ ਸਹੀ, ਤੂੰ ਆਪਦੀ ਪਸੰਦ ਦੇ ਲਿਆਈਂ, ਪਸੰਦ ਦੇ ਲਿਆਈਂ।
ਹਾਂ ਦੀਦੀ।
ਜਾਂਦੀ ਨਹੀਂ ਹੈਗੀ ਭੈਣੇ।
ਕਿਉਂ?
ਹੋਰ ਉਹ ਕਹਿੰਦੀ ਮੈਨੂੰ ਨਹੀਂ ਲੋੜ ਤੇ ਤੁਹਾਡੇ ਸੂਟਾਂ ਸਾਟਾਂ ਦੀ।
ਐਂ ਕਹਿੰਦੀ ਆ ਦੀਦੀ, ਹੋ ਤਾਂ ਆਪਾਂ ਤੋਂ ਥੋੜੀ ਜਿਹੀ ਗਲਤੀ ਗਈ।
ਗਲਤੀ ਹੋਰ।
ਇੱਕ ਤਾਂ ਉਹ ਤੇ ਰੱਬ ਨੇ ਵਕਤ ਪਾਤਾ, ਇੱਕ ਉਹਨੂੰ ਆਪਾਂ ਤੋਂ ਪਾਤਾ। ਆਪਾਂ ਤਾਂ ਉਹਨੂੰ 4 ਦਿਨ ਵੀ ਨਹੀਂ ਬੈਠਣ ਦਿੱਤਾ।
ਹਾਂ।
ਜੇ ਧੀ ਦਾ ਵਕਤ ਮਾਂ ਪਿਓ ਨਹੀਂ, ਪੇਕੇ ਨਹੀਂ ਕਢਾਉਣਗੇ, ਤਾਂ ਫਿਰ ਹੋਰ ਕਢਾਊ ਕੌਣ ਤੇ ਜਾਊ ਕਿੱਥੇ?
ਹਾਂ।
ਤੇ ਹੁਣ ਭੈਣੇ ਆਪਾਂ ਉਹਦਾ ਦਿਲ ਦੁਖੀ ਨਹੀਂ ਕਰਦੇ, ਆਪਾਂ ਕਿਸੇ ਦਾ ਦਿਲ ਦੁਖੀ ਦੀਦੀ ਕਰਨਾ ਨਹੀਂ ਚਾਹੀਦਾ।
ਚਾਰ ਚਾਰ ਦਿਨਾਂ ਨੂੰ ਆਪਾਂ ਤੋਰ ਹੀ ਦੇਣੇ ਉਹਨੂੰ।
ਹਾਂ।
ਹੈਂ?
ਤੇ ਆਪਾਂ ਤਾਂ ਹੁਣ ਉਹਨੂੰ ਬਸ ਆਪਾਂ ਤਾਂ ਨਾ ਉਹਦੀਆਂ ਮਾਵਾਂ ਹੀ ਬਣ ਜਾਈਏ। ਹਨਾ ਵੀ ਭਾਈ ਜੇ ਹੋ ਗਈ ਜਿਹੜੀ ਉਹਨੂੰ ਆਪਾਂ
ਮੈਂ ਵੱਡੀ ਮਾਂ ਬਣਦੀ, ਤੂੰ ਛੋਟੀ।
ਆਪਾਂ ਉਹਨੂੰ ਕਹਿਣ ਜੋਗਰੇ ਵੀ ਨਹੀਂ।
ਚੰਗਾ।
ਵੀ ਭਾਈ ਅਸੀਂ ਤੈਨੂੰ ਐਂ ਕਰਿਆ, ਐਂ ਕਰਿਆ, ਉਹਨੂੰ ਤਾਂ ਆਪਾਂ ਐਂ ਕਹਾਂਗੇ ਵੀ ਭਾਈ ਅਸੀਂ ਤਾਂ ਤੇਰੇ ਜੀ ਲੱਗਣ ਦੇ ਮਾਰੇ ਕਹਿੰਦੇ ਸੀ, ਅਸੀਂ ਤੈਥੋਂ ਕੰਮ ਕੋਈ ਕਰਾ ਕੇ ਰਾਜੀ ਨਹੀਂ।
ਅੱਗੇ ਕਿੰਨਾ ਕੁ ਕਰਾਉਂਦੇ ਸੀ।
ਹਾਂ, ਤੇ ਤੇਰੇ ਭਰਾਵਾਂ ਦਾ ਘਰ।
ਹਾਂ।
ਜਿਵੇਂ ਮਰਜ਼ੀ ਰਹੀ ਚੱਲ ਭਈ, ਅਸੀਂ ਨੀ ਕੁਛ ਕਹਿੰਦੀਆਂ। ਤੇ ਐਂ ਕਰਦੀ ਆ ਫਿਰ ਮੈਂ, ਤੂੰ ਦੇਖ ਕੇ ਆ ਕੀ ਕਰਦੀ ਆ, ਮੈਂ ਰੋਟੀ ਪਕਾ ਲਿਆਉਣੀ ਉਹਦੇ ਵਾਸਤੇ, ਖਾ ਲੂੰਗੀ।
ਚੰਗਾ।
ਗੋਲੀ ਗੋਲੀ ਪੁੱਛ ਲੈ, ਕਹਿ ਦੇ ਪੁੱਤ ਜੇ ਸਿਰ ਦੁਖਦਾ ਹੈ। ਮੈਂ ਰੋਟੀ ਪਕਾ ਲਿਆਉਣੀ ਹੈ।
ਮੂਰਤੀ, ਗੱਲ ਸੁਣੀ?
ਹਾਂ ਦੀਦੀ।
ਆਪਾਂ ਦੇਖ ਕਿਵੇਂ ਮਿੰਟ 'ਚ ਹੀ ਡਰ ਗਈਆਂ। ਹੈਂ? ਤੇ ਉਹਨੇ ਆਪਾਂ ਨੂੰ ਐ ਹੋ ਗਿਆ, ਆਪਦੇ ਭਰਾਵਾਂ ਨੂੰ ਜੇ ਦੱਸਤਾ ਆਪਣਾ ਘਰ ਪੱਟਿਆ ਜਾਊਗਾ। ਉਹਦਾ ਤਾਂ ਰੱਬ ਨੇ ਪੱਟਤਾ ਸੱਚੀ ਹੀ।
ਹਾਂ।
ਤੇ ਹੁਣ ਆਪਾਂ ਦੁਖੀ ਨਾ ਕਰਿਆ ਕਰੋ ਉਹਨੂੰ।
ਮੈਂ ਠੀਕ ਹੈ।
ਚੱਲ ਉਹਨੂੰ ਰੋਟੀ ਖਵਾ। ਹਾਂ, ਰੋਟੀ ਖਵਾ।
ਆ ਲੈ। ਜਸ਼ਨ।
ਹਾਂ ਭਾਬੀ।
ਰੋਟੀ ਖਾ ਲੈ ਪੁੱਤ।
ਰੋਟੀ ਖਾ ਲੈ।
ਮੈਂ ਨਹੀਂ ਖਾਂਦੀ।
ਖਾ ਲੈ ਪੁੱਤ ਰੋਟੀ, ਲੈ ਬੈਠੀ ਹੋ।
ਨਹੀਂ ਕਰਦਾ।
ਖੜੀ ਹੋ।
ਕੋਈ ਨਹੀਂ, ਫੇਰ ਭੁੱਖ ਲੱਗੂਗੀ ਜੇ ਖਾਏਂਗੀ, ਜਦੋਂ ਖਾਣ ਲੱਗ ਜੇ ਫੇਰ ਤਾਂ ਦੀਦੀ ਸਵਾਦ ਲੱਗਦੀ ਹੈ।
ਨਹੀਂ, ਮੈਂ ਖਾਣੀ।
ਆ ਮੈਂ ਨਾ ਮੱਛਰ ਤੋਂ ਢੱਕ ਲਿਆਈ ਸੀ।
ਹਾਂ।
ਮੈਂ ਕਿਹਾ ਮੱਛਰ ਹੀ ਬਾਹਲਾ ਫਿਰਦਾ ਹੈ।
ਮੱਛਰ ਬਾਹਲਾ ਫਿਰਦਾ।
ਹੋਰ।
ਨਹੀਂ ਖਾਣੀ, ਜਦੋਂ ਤੁਸੀਂ ਖਾਓਗੇ ਨਾ ਮੈਂ ਉਦੋਂ ਖਾ ਲੂੰ। ਬਾਹਲਾ ਸਿਰ ਦੁਖੀ ਜਾਂਦਾ ਹੈ।
ਉਹ ਤਾਂ ਬਾਹਲੀ ਲੇਟ ਆਉਣਗੇ ਤੇਰੇ ਭਰਾ ਹੋਵੇ ਤਾਂ।
ਨਾ ਨਾ।
ਤੂੰ ਖਾ ਲੈ ਭਈ, ਜੇ ਤੂੰ ਨਹੀਂ ਖਾਂਦੀ ਅਸੀਂ ਵੀ ਨਹੀਂ ਖਾਂਦੇ।
ਅਸੀਂ ਵੀ ਨਹੀਂ ਖਾਂਦੇ।
ਅਸੀਂ ਤਾਂ ਤੇਰੇ ਨਾਲ ਖਾਵਾਂਗੇ ਜਸ਼ਨ, ਜੇ ਤੂੰ ਚਾਹੁੰਦੀ ਆ ਤਾਂ ਭਈ ਫਿਰ ਸਾਨੂੰ ਐਂ ਲੱਗੂ ਵੀ ਮਾਫ ਨਹੀਂ ਕੀਤਾ।
ਨਾ, ਮਾਫ ਦੀ ਤਾਂ ਕੋਈ ਗੱਲ ਨਹੀਂ ਭਾਬੀ, ਤੁਸੀਂ ਮੇਰੀਆਂ ਭਰਜਾਈ ਹੋ, ਮਾਵਾਂ ਵਰਗੀਆਂ ਮੇਰੇ ਵਾਸਤੇ ਤਾਂ, ਤੁਸੀਂ ਕਿਵੇਂ ਮਰਜ਼ੀ ਕਰੋ। ਬਸ ਵੀ ਮੈਂ ਤਾਂ ਕਹਿੰਦੀ ਆ ਵੀ ਨਾ ਤੁਸੀਂ ਜਿੰਨਾ ਮੇਰਾ ਟਾਈਮ ਕਢਾਉਣਾ ਹੈ, ਹੱਸ ਖੇਡ ਕੇ ਕਢਾ ਦਿਓ, ਵੀ ਮੇਰੀਆਂ ਦੋ ਰੋਟੀਆਂ ਨੂੰ ਔਖ ਨਾ ਸਮਝੋ।
ਨਾ ਭਈ, ਅੱਜ ਤੋਂ ਬਾਅਦ ਅਸੀਂ ਤਾਂ ਤੈਨੂੰ ਕੁਛ ਨਹੀਂ ਕਹਿੰਦੀਆਂ ਧੀਏ, ਜਮੀ ਨਹੀਂ ਕੁਛ ਕਹਿੰਦੀਆਂ ਦੀਦੀ। ਮੈਨੂੰ ਤਾਂ ਹੁਣ ਬਸ ਐਂ ਹੋਈ ਜਾਂਦਾ ਵੀ ਆਪਾਂ ਤਾਂ ਦੀਦੀ ਇਹਦਾ ਜੀ ਲੱਗਣ ਵਾਸਤੇ ਕਹਿੰਦੀਆਂ ਸੀ ਵੀ ਇਹਦਾ ਜੀ ਲੱਗ ਜੂਗਾ, ਇਹਦਾ ਮਨ ਔਖਾ, ਇਹਨੂੰ ਉਲਟ ਜੱਚ ਗਈ।
ਹਾਂ।
ਜਦੋਂ ਬੰਦੇ ਦਾ ਮਨ ਔਖਾ ਹੋਵੇ ਨਾ, ਉਦੋਂ ਤਾਂ ਸਿੱਧੀ ਗੱਲ ਵੀ ਪੁੱਠੀ ਲੱਗਦੀ।
ਲੱਗਦੀ ਹੈ। ਹਾਂ। ਆਪਾਂ ਤਾਂ ਐ ਸੋਚਦੇ ਸੀ ਵੀ ਇਹਦਾ ਜੀ ਲੱਗ ਜੂ ਕੰਮ ਨਾਲ।
ਤਾਂ ਕਹਿੰਦੀਆਂ ਸੀ, ਹੁਣ ਅਸੀਂ ਨਹੀਂ ਕਹਿੰਦੀਆਂ ਭਈ ਤੂੰ ਕੰਮ ਕਰਨਾ ਕਰ, ਨਹੀਂ ਮੌਜਾਂ ਨਾਲ ਪਈ ਰਿਹਾ ਕਰ, ਚਾਚੇ ਕੇ ਵਗ ਜਾਣਾ ਚਾਚੇ ਕੇ ਜਾਇਆ। ਜੇ ਤੇਰਾ ਜੀ ਕਰਦਾ ਜਿਹਦੇ ਕੋਲੇ, ਜਿਹੜੇ ਕੋਈ ਆਪਦੀ ਸਹੇਲੀ ਕੋਲੇ ਜਾਣਾ ਉਹਦੇ ਕੋਲੇ ਜਾਇਆ, ਅਸੀਂ ਤਾਂ ਤੈਨੂੰ ਜਮਾ ਨਹੀਂ ਰੋਕਦੀਆਂ ਟੋਕਦੀਆਂ, ਕੁਛ ਨਹੀਂ ਕਹਿੰਦੀਆਂ। ਤੇਰੇ ਭਰਾ ਤੈਨੂੰ ਕਿੰਨਾ ਕੁ ਚਿਰ ਘਰੇ ਬਿਠਾਉਣਗੇ? ਤੇਰਾ 2 ਨਹੀਂ 4 ਸਾਲਾਂ ਨੂੰ ਤਾਂ ਕਰਨਾ ਹੀ ਹੈ ਦੀਦੀ। ਫਿਰ ਕੀ ਹੋ ਗਿਆ ਹੁਣ, ਇਹ ਕਿਹੜਾ ਕਿਸੇ ਦੀ ਕੱਲੀ ਦੀ ਸਟੋਰੀ ਆ?
ਇਹ ਤਾਂ
ਬਥੇਰੇ ਲੋਕਾਂ ਦੀਆਂ ਸਟੋਰੀਆਂ ਬਥੇਰਿਆਂ ਨਾਲ ਹੁੰਦੀਆਂ, ਫਿਰ ਇਹ ਤਾਂ ਰੱਬ ਕਰਦਾ।
ਚੱਲ ਤੂੰ ਆ ਰੱਖਿਆ ਰੋਟੀ, ਫਿਰ ਆਪਾਂ ਇਕੱਠੇ ਖਾ ਲਾਂਗੇ।
ਜੇ ਭਾਬੀ ਤੁਸੀਂ ਆਪ ਮੇਰਾ ਇੰਨਾ ਪਿਆਰ ਕਰੋ, ਮੈਨੂੰ ਚਾਚੇ ਤਾਏ ਕੇ ਜਾਣ ਦੀ ਲੋੜ ਹੀ ਨਹੀਂ। ਮੈਂ ਤਾਂ ਤਾਂ ਵਗ ਜਾਂਦੀ ਆ ਵੀ ਤੁਸੀਂ ਮੈਨੂੰ ਘਰੇ ਸਾਰਾ ਦਿਨ ਕਿੜਕਿੜ ਕਰਦੇ ਹੋ, ਮੇਰੇ ਕਿਹੜਾ ਜੀ ਕਰਦਾ ਉਹਨਾਂ ਦੇ ਜਾਣ ਨੂੰ। ਜਦੋਂ ਤੁਸੀਂ ਮੈਨੂੰ ਹੈ ਲੱਗ ਜਾਂਦੀ ਹੋ, ਕੁੱਤੇ ਬਿੱਲੇ ਲਾਈ ਰੱਖਦੇ ਹੋ, ਮੈਨੂੰ ਆਏ ਹੁੰਦਾ ਵੀ ਚੱਲ ਮੈਂ ਘੰਟਾ ਟਲ ਜਾਂਦੀ।
ਨਾ ਭਾਈ, ਚਾਚੇ ਤਾਏ ਵੀ ਪਿਓਆਂ ਵਰਗੇ ਹੁੰਦੇ ਆ, ਉਹ ਵੀ ਤੇਰੇ ਪਿਓਆਂ ਵਰਗੇ, ਤੇਰੇ ਚਾਚਾ ਹੋਇਆ, ਤਾਇਆ ਹੋਇਆ, ਅਸੀਂ ਫਰਕ ਨਹੀਂ ਸਮਝਦੀਆਂ, ਐ ਨਹੀਂ ਅਸੀਂ ਕਹਿੰਦੀਆਂ ਭਾਈ, ਉਹ ਵੀ ਆਪਣੇ ਨੇ, ਉਹ ਕਿਹੜਾ ਬਗਾਨੇ ਆ।
ਸੀ ਵੀ ਲੋਕ ਐ ਨਾ ਕਹਿਣ।